ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook page 'ਤੇ ਸਵਾਗਤ ਹੈ ਜੀ। ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ patiala shahi pagg ਦੀ ਵੀਡੀਓ। ਜਿਹੜੇ ਵੀ ਸਾਡੇ YouTube channel ਤੇ Facebook page 'ਤੇ ਨਵੇਂ ਆਏ ਨੇ, ਸਾਡੇ YouTube channel ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ, ਤੇ ਜਿਹੜੇ ਕਿ ਆ ਦਸਤਾਰ ਸਿੱਖਣਾ ਚਾਹੁੰਦੇ ਨੇ, ਦਸਤਾਰ ਸਿੱਖ ਰਹੇ ਨੇ, ਉਹ ਵੀ ਸਾਡੇ YouTube channel ਨੂੰ ਫੋਲੋ ਜ਼ਰੂਰ ਕਰ ਲੈਣ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੁੰਦੇ ਹਾਂ। ਤੇ ਪਹਿਲਾ ਲੜ ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕਦੇ ਹੋਏ ਆਪਾਂ ਆਪਣਾ ਪਹਿਲਾ ਲੜ ਲਗਾ ਦੇਣਾ ਹੈ। ਪਹਿਲਾ ਲੜ ਲਗਾਉਣ ਤੋਂ ਬਾਅਦ ਜਿਹੜਾ ਕਿ ਆ ਆਪਾਂ ਪਹਿਲਾ ਲੜ ਜਦੋਂ ਲਗਾਉਣਾ, ਜਿਹੜਾ ਆਪਣਾ ਪੁਣੀ ਦਾ ਖੁੱਲ੍ਹਾ ਪਾਸਾ ਹੁੰਦਾ, ਉੱਥੋਂ ਆਪਾਂ ਲੜ ਨੂੰ ਇੱਕ ਵਾਰ ਅੰਦਰ ਨੂੰ ਫੋਲਡ ਕਰਕੇ ਆਪਾਂ ਆਪਣਾ ਪਹਿਲਾ ਲੜ ਲਗਾ ਦੇਣਾ। ਉਹਦੇ ਨਾਲ ਕੀ ਹੋ ਜਾਂਦਾ, ਲੜ ਆਪਣਾ ਮੋਟਾ ਹੋ ਜਾਂਦਾ ਤੇ ਲੜ ਖਿਸਕਦਾ ਵੀ ਨਹੀਂ। ਤੇ ਪਹਿਲਾ ਲੜ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਕੀ ਆ ਦੂਜਾ ਲੜ ਬੈਕ ਤੋਂ ਪਿੰਚ ਕਰਾਂਗੇ। ਪਿੰਚ ਕਰਕੇ ਉਹ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ ਲੜ ਨੂੰ, ਉਹਦੇ ਉੱਪਰੋਂ ਲਿਆ ਕੇ ਪਹਿਲਾਂ ਆਪਾਂ ਇੱਕ ਵਾਰ ਪਹਿਲਾਂ ਲੜ ਨੂੰ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਜਿਹੜੇ ਵੀਰਾਂ ਦਾ ਕਈ ਵਾਰ ਲੜ ਕਈ ਵਾਰ ਪਿੰਚ ਕਰੇ ਤੇ ਨਹੀਂ ਸੈੱਟ ਆਉਂਦਾ, ਉਹ ਕੀ ਕਰਦੇ ਨੇਗੇ ਕਿ ਉਹ ਲੜ ਨੂੰ ਜਿਹੜੀ ਕਿ ਪ੍ਰੋਪਰ ਤਰੀਕੇ ਨਾਲ ਨਹੀਂ ਮੋੜਦੇ, ਉਹ ਲੜ ਨੂੰ ਜਿਹੜਾ ਕਿ ਢਿੱਲਾ ਜਿਹਾ ਮੋੜ ਦਿੰਦੇ ਆ। ਉਹਦੇ ਨਾਲ ਕੀ ਹੁੰਦਾ, ਉਹਨਾਂ ਨਾਲ ਜਿਹੜਾ ਕਿ ਲੜ ਜਦੋਂ ਮੋੜਦੇ ਆ ਤਾਂ ਕੀ ਕਰਦੇ, ਜਦੋਂ ਪੇਚ ਲਗਾਉਂਦੇ ਆ ਤਾਂ ਉਹਨਾਂ ਦਾ ਜਿਹੜੀ ਕਿ ਪੇਚ ਦਾ ਸਾਰਾ ਮਤਲਬ ਜਿਹੜੀ ਮੋਟਾਈ, ਆਪਾਂ ਪੇਚ ਵੀ ਮੋਟੇ ਰੱਖਣੇ ਆ, ਇਹ ਨਹੀਂ ਹੋਣੇ ਚਾਹੀਦੇ ਵੀ ਪੇਚ ਪਤਲੇ ਹੋਣ। ਉਹ ਕੀ ਕਰਦੇ ਨੇ ਕਿ ਜਿਵੇਂ ਲੜ ਜੇ ਉਹਨਾਂ ਦਾ ਨਹੀਂ ਸੈੱਟ ਆਉਂਦਾ ਤਾਂ ਜਦੋਂ ਉਹ ਬਾਜ ਫੇਰਦੇ ਆ ਮਤਲਬ ਪੇਚਾਂ ਦੇ ਵਿੱਚ, ਉਦੋਂ ਪੇਚ ਨੂੰ ਉਹ ਪਹਿਲਾਂ ਹੀ ਮੋਟਾ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਆਪਾਂ ਬਾਜ ਫੇਰ ਕੇ ਪੇਚ ਮੋਟੇ ਕਰ ਲਾਂਗੇ। ਐਵੇਂ ਨਹੀਂ ਹੁੰਦਾ। ਜਦੋਂ ਆਪਾਂ ਆਪਣੀ ਪੇਚ ਦੀ ਮੋਟਾਈ ਰੱਖਣੀ ਆ ਤਾਂ ਜਿੱਥੋਂ ਆਪਾਂ ਲੜ ਮੋੜਨਾ, ਉੱਥੇ ਆਪਾਂ ਪਹਿਲਾਂ ਹੀ ਆਪਣੀ ਪੇਚ ਦੀ ਮੋਟਾਈ ਰੱਖ ਦੇਣੀ ਆ ਬਰਾਬਰ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੀ ਕਿ ਆ ਪੇਚ ਦਾ ਫਾਸਲਾ ਆਪਾਂ ਆਪਣਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਆਪਣਾ ਦੂਜਾ ਲੜ ਲਗਾ ਦੇਣਾ ਹੈ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਵੀਰਾਂ ਤੱਕ, ਜਿਹੜੇ ਵੀਰ ਜਿਹੜੇ ਕਿ ਦਸਤਾਰ ਸਿੱਖਣਾ ਚਾਹੁੰਦੇ ਨੇ ਜਾਂ ਸਿੱਖ ਰਹੇ ਨੇ, ਉਹਨਾਂ ਵੀਰਾਂ ਤੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਯਾਨੀ ਕਿ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ। ਜਿਵੇਂ ਤੁਸੀਂ ਦੇਖ ਸਕਦੇ ਹੋ, ਉਸੇ ਤਰ੍ਹਾਂ ਆਪਾਂ ਜਿਹੜੇ ਕਿ ਆਪਣੀ ਦਸਤਾਰ ਨੂੰ ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਦਾ ਪੇਚਾਂ ਦਾ ਫਾਸਲਾ ਜਿਹੜਾ ਕਿ ਬਰਾਬਰ ਰੱਖਿਆ। ਆਪਾਂ ਆਪਣੇ ਪੇਚਾਂ ਦਾ ਫਾਸਲਾ ਬਰਾਬਰ ਰੱਖਦੇ ਹੋਏ ਆਪਾਂ ਆਪਣਾ ਜਿਹੜਾ ਕਿ ਆਪਣਾ ਦੂਜਾ ਲੜ ਲਗਾ ਦਿੱਤਾ। ਲਗਾਉਣ ਤੋਂ ਬਾਅਦ ਤੇ ਜਦੋਂ ਹੁਣ ਆਪਾਂ ਆਪਣਾ ਤੀਜਾ ਲੜ ਲਗਾਉਣਾ, ਲੜ ਨੂੰ ਜਿਹੜਾ ਕਿ ਆਪਾਂ ਪਹਿਲਾਂ ਬੈਕ ਤੋਂ ਪਿੰਚ ਕਰ ਲਾਂਗੇ। ਲੜ ਨੂੰ ਬੈਕ ਤੋਂ ਪਿੰਚ ਕਰਨ ਤੋਂ ਬਾਅਦ ਪਹਿਲਾਂ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਪਿੰਚ ਕਰਕੇ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ ਉਹ ਤੋਂ ਥੋੜ੍ਹਾ ਥੱਲੇ, ਉਹ ਤੋਂ ਇੱਕ ਤੇ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਥੱਲੇ ਲਗਾਵਾਂਗੇ ਲੜ ਨੂੰ। ਥੱਲੇ ਲਗਾਉਣ ਤੋਂ ਬਾਅਦ ਜਿਹੜਾ ਕੀ ਆ ਤੇ ਉਸੇ ਤਰ੍ਹਾਂ ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਆਪਾਂ ਮੋੜ ਦਾਂਗੇ। ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਮੋੜਨ ਤੋਂ ਬਾਅਦ ਜਦੋਂ ਆਪਾਂ ਇੱਕ ਵਾਰ ਲੜ ਨੂੰ ਮੋੜ ਦਿੰਦੇ ਹਾਂ ਤਾਂ ਲੜ ਨੂੰ ਆਪਾਂ ਦੁਬਾਰਾ ਮੋੜਾਂਗੇ। ਦੁਬਾਰਾ ਪਿੰਚ ਕਰਨ ਦਾ ਇਹ ਫਾਇਦਾ ਹੁੰਦਾ ਕਿ ਜਦੋਂ ਆਪਾਂ ਲੜ ਨੂੰ ਦੁਬਾਰਾ ਪਿੰਚ ਕਰਦੇ ਹਾਂ, ਉਹਦੇ ਨਾਲ ਆਪਣੀ ਲੜ ਦੀ ਮੋਟਾਈ ਅਤੇ ਲੜ ਦੇ ਵਿੱਚ ਸਫਾਈ ਵੀ ਪ੍ਰੋਪਰ ਤਰੀਕੇ ਨਾਲ ਆ ਜਾਂਦੀ ਆ। ਅਤੇ ਇਸੇ ਤਰ੍ਹਾਂ ਆਪਾਂ ਆਪਣੇ ਜਿਹੜਾ ਕੀ ਆ ਤੀਸਰੇ ਲੜ ਦਾ ਵੀ ਫਾਸਲਾ ਬਰਾਬਰ ਰੱਖਦੇ ਹੋਏ ਜਿਹੜਾ ਕਿ ਆਪਾਂ ਆਪਣਾ ਤੀਜਾ ਲੜ ਲਗਾ ਦਾਂਗੇ, ਤੁਸੀਂ ਦੇਖ ਸਕਦੇ ਹੋ। ਅਤੇ ਜਦੋਂ ਵੀ ਆਪਾਂ ਆਪਣੇ ਪੇਚਾਂ ਦੇ ਵਿੱਚ ਸਫਾਈ ਕਰਨੀ ਹੈ, ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਜਦੋਂ ਆਪਾਂ ਅੱਗੇ ਲੜ ਨੂੰ ਪਿੰਚ ਕਰਦੇ ਹਾਂ, ਅੱਗੇ ਤੋਂ ਲੜ ਨੂੰ ਪਿੰਚ ਕਰਦੇ ਹਾਂ, ਉੱਥੋਂ ਲੈ ਕੇ ਬੈਕ ਤੱਕ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਲੜ ਨੂੰ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਆਪਾਂ ਦੁਬਾਰਾ ਸਫਾਈ ਕਰਨੀ ਹੈ। ਜਿੱਥੋਂ ਆਪਾਂ ਜਿਹੜਾ ਕੀ ਆ ਮੂਹਰੋਂ ਪਿੰਚ ਕਰਦੇ ਹਾਂ, ਉੱਥੋਂ ਤੋਂ ਪਿੱਛੇ ਤੱਕ ਆਪਾਂ ਜਿਹੜੇ ਕੀ ਆ ਅੱਗੇ ਤੋਂ ਜਦੋਂ ਆਪਾਂ ਅੱਗੇ ਪਿੰਚ ਕਰਦੇ ਹਾਂ ਤੇ ਬੈਕ ਤੋਂ ਪਿੰਚ ਕਰਦੇ ਹਾਂ, ਅੱਗੇ ਤੋਂ ਲੈ ਕੇ ਪਿੱਛੇ ਤੱਕ ਆਪਾਂ ਬਾਜ ਪ੍ਰੋਪਰ ਤਰੀਕੇ ਨਾਲ ਫੇਰਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਵੀਰਾਂ ਤੱਕ ਜਿਹੜੇ ਵੀ ਦਸਤਾਰ ਸਿੱਖਣਾ ਚਾਹੁੰਦੇ ਨੇ ਜਾਂ ਸਿੱਖ ਰਹੇ ਨੇ, ਜਾਂ ਜਿਹੜੇ ਵੀਰਾਂ ਨੂੰ ਦਸਤਾਰ ਸਿਉਂਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਕਿਉਂਕਿ ਅਸੀਂ ਉਸ ਪ੍ਰੋਬਲਮ ਦੀ ਸੋਲੂਸ਼ਨ ਦੇ ਉੱਤੇ ਉਸ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਤੇ ਜਦੋਂ ਹੁਣ ਆਪਾਂ ਆਪਣਾ ਚੌਥਾ ਲੜ ਲਗਾਉਣਾ, ਬੈਕ ਤੋਂ ਪਿੰਚ ਕੀਤਾ। ਪਿੰਚ ਕਰਨ ਤੋਂ ਬਾਅਦ ਜਿਹੜਾ ਆਪਣਾ ਉੱਪਰੋਂ ਦੂਜਾ ਲੜ ਸੀਗਾ, ਉੱਥੋਂ ਇੱਕ ਤੇ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਲੜ ਨੂੰ ਨੀਵਾਂ ਲਗਾਉਣਾ। ਨੀਵਾਂ ਲਗਾਉਣ ਤੋਂ ਬਾਅਦ ਪਹਿਲਾਂ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਲੜ ਮੋੜਾਂਗੇ। ਮੋੜਨ ਤੋਂ ਬਾਅਦ ਇੱਕ ਵਾਰ ਜਦੋਂ ਆਪਾਂ ਲੜ ਮੋੜਤਾ, ਲੜ ਨੂੰ ਥੋੜ੍ਹਾ ਜਿਹਾ ਹੋਰ ਚੌੜਾ ਕਰਾਂਗੇ। ਚੌੜਾ ਕਰਕੇ ਲੜ ਨੂੰ ਦੁਬਾਰਾ ਪਿੰਚ ਕਰਾਂਗੇ। ਕਿ ਦੁਬਾਰਾ ਪਿੰਚ ਕਰਨ ਦਾ ਇਹ ਫਾਇਦਾ ਹੁੰਦਾ ਕਿ ਇੱਕ ਤਾਂ ਆਪਣਾ ਲੜ ਮੋਟਾ ਹੋ ਜਾਂਦਾ, ਲੜ ਦੀ ਮੋਟਾਈ ਬਰਾਬਰ ਹੋ ਜਾਂਦੀ ਆ, ਅਤੇ ਆਪਣੇ ਲੜ ਦੇ ਵਿੱਚ ਜਿਹੜੀ ਕਿ ਸਫਾਈ ਵੀ ਆ ਜਾਂਦੀ ਹੈ ਪ੍ਰੋਪਰ ਤਰੀਕੇ ਨਾਲ। ਤਾਂ ਜਿਵੇਂ ਕਿ ਜਦੋਂ ਆਪਾਂ ਲੜ ਮੋੜਿਆ ਸੀ, ਉਸ ਤਰ੍ਹਾਂ ਲੜ ਨੂੰ ਡਬਲ ਫੋਲਡ ਕਰਦੇ ਹੋਏ ਆਪਾਂ ਜਿਹੜਾ ਕਿ ਆਪਣਾ ਚੌਥਾ ਲੜ ਲਗਾ ਦਾਂਗੇ। ਲਗਾਉਣ ਤੋਂ ਬਾਅਦ ਅਤੇ ਜਦੋਂ ਵੀ ਆਪਾਂ ਪੇਚ ਲਗਾਉਣੇ ਆ, ਇੱਕ ਵਾਰ ਪੇਚਾਂ 'ਤੇ ਆਪਾਂ ਹੱਥ ਫੇਰ ਦਾਂਗੇ। ਹੱਥ ਫੇਰਨ ਦਾ ਕੀ ਫਾਇਦਾ ਹੁੰਦਾ? ਜਦੋਂ ਆਪਾਂ ਪੇਚਾਂ ਦੇ ਉੱਤੇ ਹੱਥ ਫੇਰ ਦਿੰਦੇ ਹਾਂ, ਉਹਦੇ ਨਾਲ ਮਤਲਬ ਇੱਕ ਤਰ੍ਹਾਂ ਪ੍ਰੈਸ ਹੋ ਜਾਂਦੇ ਆ ਆਪਣੇ ਪੇਚ, ਸਾਫ਼ ਹੋ ਜਾਂਦੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਹੁਣ ਜਦੋਂ ਆਪਾਂ ਪੇਚ ਲਗਾਵਾਂਗੇ, ਜਿਵੇਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਪੇਚ ਲਗਾਉਣਾ, ਲੜ ਦੇ ਉੱਤੇ ਚੰਗੀ ਤਰ੍ਹਾਂ ਹੱਥ ਫੇਰ ਦੇਣਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲੜ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਹੱਥ ਫੇਰ ਕੇ ਜਦੋਂ ਆਪਾਂ ਪੇਚ ਲਗਾਤਾ, ਉਹ ਲੜ ਦੇ ਉੱਤੇ ਆਪਾਂ ਹੱਥ ਫੇਰ ਦੇਣਾ ਚੰਗੀ ਤਰ੍ਹਾਂ। ਹੱਥ ਫੇਰਨ ਤੋਂ ਬਾਅਦ ਆਪਾਂ ਜਿਹੜਾ ਕਿ ਆਪਣਾ ਚੌਥਾ ਪੇਚ ਲਗਾ ਦਾਂਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਉਹਨਾਂ ਵੀਰਾਂ ਤੱਕ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਦਸਤਾਰ ਸਿਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਣ। ਤੇ ਉਹਨਾਂ ਵੀਰਾਂ ਤੱਕ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿਹੜੇ ਵੀ ਦਸਤਾਰ ਸਿੱਖਣਾ ਚਾਹੁੰਦੇ ਨੇ ਜਾਂ ਸਿੱਖ ਰਹੇ ਨੇ।
ਜਾਂ ਉਹਨਾਂ ਨੂੰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਨਾਂ ਵੀਰਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਆਪਣਾ ਜਿਹੜਾ ਕਿ ਚੌਥਾ ਲੜ ਵੀ ਪ੍ਰੋਪਰ ਤਰੀਕੇ ਨਾਲ ਲਗਾ ਦਿੱਤਾ। ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੀ ਇਹ ਵੀਡੀਓ ਸਾਡੇ Facebook page ਤੇ ਦੇਖ ਰਹੇ ਹੋ, ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੁੰਦੇ ਹਾਂ। ਤੇ ਜਦੋਂ ਹੁਣ ਆਪਾਂ ਆਪਣਾ ਪੰਜਵਾਂ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਤੀਜਾ ਲੜ ਲਗਾਇਆ ਸੀ, ਉਸ ਤੋਂ ਇੱਕ ਤੇ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਲੜ ਨੂੰ ਨੀਵਾਂ ਲਗਾਵਾਂਗੇ। ਨੀਵਾਂ ਲਗਾਉਣ ਤੋਂ ਬਾਅਦ ਲੜ ਨੂੰ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਾਂਗੇ। ਲੜ ਨੂੰ ਨੋਜ਼ ਦੇ ਸੈਂਟਰ ਦੇ ਵਿੱਚ ਪਿੰਚ ਕਰਨ ਤੋਂ ਬਾਅਦ ਲੜ ਨੂੰ ਥੋੜ੍ਹਾ ਚੌੜਾ ਕਰਕੇ, ਲੜ ਨੂੰ ਚੌੜਾ ਕਰਕੇ ਆਪਾਂ ਜਿਹੜਾ ਕਿ ਡਬਲ ਪਿੰਚ ਕਰਾਂਗੇ ਲੜ ਨੂੰ। ਇੱਕ ਵਾਰ ਦੁਬਾਰਾ ਆਪਾਂ ਜਿਹੜਾ ਕਿ ਲੜ ਨੂੰ ਡਬਲ ਪਿੰਚ ਕਰਤਾ। ਪਿੰਚ ਕਰਨ ਤੋਂ ਬਾਅਦ ਲੜ ਨੂੰ ਚੌੜਾ ਕਰਕੇ ਚੰਗੀ ਤਰ੍ਹਾਂ ਲੜ ਦੇ ਉੱਤੇ ਹੱਥ ਫੇਰ ਕੇ ਲੜ ਨੂੰ ਚੌੜਾ ਕਰਕੇ ਉਹਦੇ ਉੱਤੇ ਆਪਾਂ ਹੱਥ ਫੇਰਾਂਗੇ। ਹੱਥ ਫੇਰਨ ਨਾਲ ਆਪਣਾ ਲੜ ਇੱਕ ਤਰ੍ਹਾਂ ਮਤਲਬ ਪ੍ਰੈਸ ਹੋ ਜਾਂਦਾ, ਲੜ ਦੀ ਤਹਿ ਲੱਗ ਜਾਂਦੀ ਆ ਅਤੇ ਲੜ ਆਪਣਾ ਜਿਹੜਾ ਕਿ ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਆਪਾਂ ਲੜ ਦੇ ਉੱਤੇ ਹੱਥ ਫੇਰ ਕੇ ਚੰਗੀ ਤਰ੍ਹਾਂ ਜਿਹੜਾ ਕੀ ਆ ਆਪਾਂ ਆਪਣੇ ਪੰਜਵੇਂ ਲੜ ਨੂੰ ਲਗਾ ਦਿੱਤਾ। ਅਤੇ ਜੇਕਰ ਤੁਹਾਨੂੰ ਇਹ ਦਸਤਾਰ ਵਧੀਆ ਲੱਗੀ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਦਸਤਾਰ ਕਿਹੋ ਜਿਹੀ ਲੱਗੀ। ਅਤੇ ਜਦੋਂ ਹੁਣ ਆਪਾਂ ਆਪਣੇ ਪੰਜਵੇਂ ਪੇਚ 'ਚ ਸਫਾਈ ਕਰਨੀ ਹੈ, ਸਫਾਈ ਆਪਾਂ ਉਸੇ ਤਰ੍ਹਾਂ ਜਿੱਥੋਂ ਆਪਾਂ ਅੱਗਿਓਂ ਲੜ ਨੂੰ ਪਿੰਚ ਕਰਦੇ ਹਾਂ, ਮੂਹਰੋਂ ਫਰੰਟ ਤੋਂ ਲੜ ਨੂੰ ਮੋੜਦੇ ਹਾਂ, ਉੱਥੋਂ ਤੋਂ ਲੈ ਕੇ ਬੈਕ ਤੱਕ ਆਪਾਂ ਜਿਹੜਾ ਕੀ ਅੱਗੇ ਤੋਂ ਪਿੱਛੇ ਵੱਲ ਨੂੰ ਬਾਜ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਫੇਰਾਂਗੇ। ਫਿਰ ਬੈਕ ਤੋਂ ਅੱਗੇ ਤੱਕ ਆਪਾਂ ਬਾਜ ਜਿਹੜੇ ਕਿ ਪ੍ਰੋਪਰ ਤਰੀਕੇ ਨਾਲ ਫੇਰਾਂਗੇ। ਪਹਿਲਾਂ ਆਪਾਂ ਬਾਜ ਅੱਗੇ ਤੋਂ ਪਿੱਛੇ ਵੱਲ, ਫਿਰ ਪਿੱਛੇ ਤੋਂ ਅੱਗੇ ਵੱਲ ਨੂੰ ਫੇਰਾਂਗੇ। ਉਹਦੇ ਨਾਲ ਕੀ ਹੁੰਦਾ, ਆਪਣੇ ਪੇਚਾਂ ਦੇ ਵਿੱਚ ਜਿਹੜੀ ਕਿ ਸਫਾਈ ਪ੍ਰੋਪਰ ਤਰੀਕੇ ਨਾਲ ਆ ਜਾਂਦੀ ਆ। ਅਤੇ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਦੀਆਂ ਹੋਰ ਨਵੇਂ ਨਵੇਂ ਸਟਾਈਲ ਦੇ ਦਸਤਾਰਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਸਾਡੀ ਇਹ ਵੀਡੀਓ ਸਾਡੇ Facebook page 'ਤੇ ਦੇਖ ਰਹੇ ਹੋ, ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਜਿਹੜੇ ਵੀ ਦਸਤਾਰ ਸਜਾ ਰਹੇ ਉਸ ਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ। ਤੇ ਜਦੋਂ ਵੀ ਦਸਤਾਰ ਸਜਾਉਣੀ ਹੈ, ਗੱਲ ਧਿਆਨ ਜ਼ਰੂਰ ਰੱਖਣਾ ਵੀ ਆਪਣੀ ਪੂਣੀ ਦਾ ਮੋਟਾ ਪਾਸਾ ਉੱਤਲੀ ਸਾਈਡ ਤੇ ਪਤਲਾ ਪਾਸਾ ਥੱਲੜੀ ਸਾਈਡ ਹੋਣਾ ਚਾਹੀਦਾ। ਆਪਾਂ ਬੈਕ ਤੋਂ ਲੜ ਨੂੰ ਪਿੰਚ ਕਰਕੇ ਜਿਹੜਾ ਆਪਾਂ ਉੱਪਰੋਂ ਚੌਥਾ ਲੜ ਲਗਾਇਆ ਸੀਗਾ, ਉਸ ਤੋਂ ਇੱਕ ਤੇ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਲੜ ਨੂੰ ਜਿਹੜਾ ਕੀ ਆ ਥੱਲੇ ਲਗਾਵਾਂਗੇ, ਉਸ ਤੋਂ ਥੋੜ੍ਹਾ ਜਿਹਾ ਨੀਵਾਂ। ਲਗਾਉਣ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਦੇ ਉੱਤੇ ਹੱਥ ਫੇਰ ਕੇ ਪ੍ਰੋਪਰ ਤਰੀਕੇ ਨਾਲ ਆਪਾਂ ਲੜ ਨੂੰ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਤੇ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਜਦੋਂ ਵੀ ਆਪਾਂ ਦਸਤਾਰ ਸਜਾਉਣੀ ਆ, ਕਈ ਵਾਰ ਕੀ ਕਰਦੇ ਨੇ, ਦਸਤਾਰ ਸਜਾਉਂਦੇ ਆ ਪਰ ਉਹਨਾਂ ਦੀ ਜਿਹੜੀ ਕਿ ਪੇਚਾਂ ਦਾ ਫਾਸਲਾ ਵੱਧ ਘੱਟ ਹੁੰਦਾ, ਉਹ ਗੱਲ ਨਹੀਂ ਆਪਾਂ ਕਰਨੀ। ਆਪਾਂ ਆਪਣੇ ਸਾਰੇ ਪੇਚਾਂ ਦਾ ਫਾਸਲਾ ਜਿਹੜਾ ਕਿ ਬਰਾਬਰ ਹੀ ਰੱਖਣਾ। ਕਿਸੇ ਵੀ ਪੇਚਾਂ ਦਾ ਫਾਸਲਾ ਵੱਧ ਘੱਟ ਨਹੀਂ ਹੋਣਾ ਚਾਹੀਦਾ। ਆਪਾਂ ਆਪਣੇ ਥੱਲੜਲੇ ਤੇ ਉੱਤਰਲੇ ਪੇਚਾਂ ਦਾ ਫਾਸਲਾ ਵੀ ਬਰਾਬਰ ਰੱਖਣਾ। ਤੇ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਜਦੋਂ ਵੀ ਆਪਾਂ ਚਾਹੇ ਜਿਹੜੀ ਮਰਜ਼ੀ ਸਟਾਈਲ ਦੀ ਦਸਤਾਰ ਸਜਾ ਰਹੇ ਹਾਂ, ਆਪਾਂ ਜਿਹੜੇ ਕਿ ਸਾਰੇ ਲੜ ਉਹਦੇ ਨੋਜ਼ ਦੇ ਸੈਂਟਰ ਦੇ ਵਿੱਚ ਹੀ ਮੋੜਨੇ ਨੇਗੇ। ਕਈ ਵਾਰ ਕੀ ਕਰਦੇ ਨੇ, ਉਹ ਆਪਣੇ ਲੜ ਨੋਜ਼ ਦੇ ਸੈਂਟਰ ਦੇ ਵਿੱਚ ਨਹੀਂ ਮੋੜਦੇ, ਉਸ ਦੇ ਨਾਲ ਕੀ ਹੁੰਦਾ, ਉਹਨਾਂ ਦਾ ਦਸਤਾਰ ਦਾ ਸੈਂਟਰ ਨਹੀਂ ਬਣਦਾ। ਤਾਂ ਕੀ ਕਰਨਾ ਕਿ ਜਦੋਂ ਵੀ ਆਪਾਂ ਦਸਤਾਰ ਸਜਾਉਣੀ ਆ, ਤਾਂ ਜਿਹੜੇ ਹਰੇਕ ਲੜ ਨੇਗੇ ਆਪਾਂ ਨੋਜ਼ ਦੇ ਸੈਂਟਰ ਦੇ ਵਿੱਚ ਮੋੜਨੇ ਆ। ਤੇ ਛੇਵਾਂ ਲੜ ਆਪਾਂ ਉਸੇ ਤਰ੍ਹਾਂ ਪਹਿਲਾਂ ਬੈਕ ਤੋਂ ਪਿੰਚ ਕੀਤਾ, ਚੌਥਾ ਲੜ ਜਿਹੜਾ ਆਪਣਾ ਉੱਪਰ ਚੌਥਾ ਲੜ ਸੀ, ਇੱਕ ਤੇ ਅੱਧੀ ਉਂਗਲ ਦਾ ਫਾਸਲਾ ਰੱਖਦੇ ਹੋਏ ਆਪਾਂ ਲੜ ਨੂੰ ਜਿਹੜਾ ਕਿ ਨੀਵਾਂ ਲਗਾਉਣ ਤੋਂ ਬਾਅਦ ਨੋਜ਼ ਦੇ ਹੈਂਡ ਦੇ ਵਿੱਚ ਆਪਾਂ ਲੜ ਨੂੰ ਪਿੰਚ ਕਰਕੇ ਪਹਿਲਾਂ ਇੱਕ ਵਾਰ ਪਿੰਚ ਕਰਾਂਗੇ, ਫਿਰ ਡਬਲ ਪਿੰਚ ਕਰਾਂਗੇ। ਡਬਲ ਪਿੰਚ ਕਰਨ ਨਾਲ ਲੜ ਦੇ ਵਿੱਚ ਜਿਹੜੀ ਕਿ ਪ੍ਰੋਪਰ ਸਫਾਈ ਆ ਜਾਂਦੀ। ਸਫਾਈ ਆਉਣ ਤੋਂ ਬਾਅਦ ਜਦੋਂ ਬਾਜ ਫੇਰਨਾ, ਜਿੱਥੋਂ ਆਪਾਂ ਅੱਗਿਓਂ ਲੜ ਨੂੰ ਪਿੰਚ ਕੀਤਾ ਸੀ ਉੱਥੋਂ ਤੋਂ ਲੈ ਕੇ ਬੈਕ ਤੱਕ ਆਪਾਂ ਬਾਜ ਨੂੰ ਅੱਗੇ ਤੋਂ ਪਿੱਛੇ ਵੱਲ, ਪਿੱਛੇ ਤੋਂ ਅੱਗੇ ਵੱਲ ਨੂੰ ਆਪਾਂ ਬਾਜ ਨੂੰ ਪ੍ਰੋਪਰ ਤਰੀਕੇ ਨਾਲ ਫੇਰਾਂਗੇ। ਉਹਦੇ ਨਾਲ ਕੀ ਹੁੰਦਾ ਕਿ ਆਪਣੇ ਪੇਚਾਂ ਦੇ ਵਿੱਚ ਸਫਾਈ ਪ੍ਰੋਪਰ ਤਰੀਕੇ ਨਾਲ ਆ ਜਾਂਦੀ ਹੈ ਅਤੇ ਆਪਣੀ ਦਸਤਾਰ ਦੇਖਣ ਦੇ ਵਿੱਚ ਵੀ ਸੋਹਣੀ ਲੱਗਦੀ ਆ। ਜੇਕਰ ਆਪਣੇ ਪੇਚਾਂ ਦੇ ਵਿੱਚ ਸਫਾਈ ਹੋਵੇਗੀ ਤਾਂ ਹੀ ਆਪਣੀ ਦਸਤਾਰ ਜਿਹੜੀ ਕਿ ਦੇਖਣ ਨੂੰ ਸੋਹਣੀ ਲੱਗੇਗੀ। ਅਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੇ ਕਿ ਆਪਣੀ ਦਸਤਾਰ ਦੇ 6 ਲੜ ਜਿਹੜੇ ਕਿ ਲਗਾ ਦਿੱਤੇ ਨੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਵੀਰਾਂ ਤੱਕ ਜਿਹੜੇ ਵੀਰਾਂ ਨੂੰ ਦਸਤਾਰ ਸਿਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਣ। ਅਤੇ ਜਦੋਂ ਹੁਣ ਆਪਾਂ ਆਪਣਾ ਕਲਗੀ ਲੜ ਲਗਾਉਣਾ, ਕਲਗੀ ਲੜ ਆਪਾਂ ਜਦੋਂ ਵੀ ਲਗਾਉਣਾ ਅਤੇ ਪੱਗ ਪਿੰਨ ਆਪਾਂ ਜਿਹੜਾ ਕਿ ਨੋਜ਼ ਦੇ ਹੈਂਡਲ ਦੇ ਵਿੱਚ ਹੀ ਲਗਾਉਣਾ। ਕਈ ਵੀਰ ਕੀ ਕਰਦੇ ਨੇ, ਪੱਗ ਪਿੰਨ ਪਹਿਲਾਂ ਸੱਜੇ ਪਾਸੇ ਨੂੰ ਖੱਬੇ ਪਾਸੇ ਨੂੰ ਲਗਾ ਦਿੰਦੇ ਆ। ਆਪਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਪੱਗ ਪਿੰਨ ਜਿਹੜਾ ਕਿ ਆਪਾਂ ਨੋਜ਼ ਦੇ ਹੈਂਡਲ ਦੇ ਵਿੱਚ ਲਗਾਵਾਂਗੇ। ਅਤੇ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਆਪਣਾ ਕਲਗੀ ਲੜ ਆ, ਲੜ ਦੀ ਇੱਕ ਆਪਾਂ ਤਹਿ ਮਾਰ ਲੈਣੀ ਆ ਉੱਪਰ ਨੂੰ ਤੇ ਥੱਲੇ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਲੜ ਨੂੰ ਥੋੜ੍ਹਾ ਖਿੱਚ ਲਾਂਗੇ। ਥੋੜ੍ਹਾ ਲੜ ਨੂੰ ਆਪਾਂ ਟਾਈਟਲੀ ਖਿੱਚ ਕੇ, ਖਿੱਚਣ ਤੋਂ ਬਾਅਦ ਉੱਪਰੋਂ ਇੱਕ ਵਾਰ ਤਾਂ ਆਪਾਂ ਫੋਲਡ ਕਰਤਾ ਸੀਗਾ, ਇੱਕ ਵਾਰ ਦੁਬਾਰਾ ਫੋਲਡ ਕਰਾਂਗੇ। ਉਹਦੇ ਨਾਲ ਆਪਣਾ ਲੜ ਜਿਹੜਾ ਕਿ ਸਾਫ਼ ਹੋ ਜਾਂਦਾ। ਸਾਫ਼ ਹੋਣ ਤੋਂ ਬਾਅਦ ਜਿਹੜੇ ਆਪਣੀ ਉੱਪਰਲੀ ਸਾਈਡ ਵਲ ਰਹਿ ਜਾਂਦੇ ਆ, ਉਹ ਆਪਾਂ ਬਾਅਦ 'ਚ ਪੁੱਠਾ ਫੇਰਾਂਗੇ, ਅੱਗੇ ਤੋਂ ਪਿੱਛੇ ਵੱਲ ਨੂੰ ਆਪਾਂ ਬਾਜ ਫੇਰਾਂਗੇ। ਉਹਦੇ ਨਾਲ ਜਿਹੜੇ ਕਿ ਆਪਣੇ ਉੱਤਰਲੀ ਸਾਈਡ 'ਤੇ ਜਿਹੜੇ ਵਲ ਨੇਗੇ ਉਹ ਨਿਕਲ ਜਾਂਦੇ ਨੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਵੀਰਾਂ ਤੱਕ ਜਿਹੜੇ ਵੀਰ ਦਸਤਾਰ ਸਿੱਖ ਰਹੇ ਨੇ ਜਾਂ ਸਿੱਖਣਾ ਚਾਹੁੰਦੇ ਨੇ, ਜਾਂ ਉਹਨਾਂ ਨੂੰ ਪਟਿਆਲਾ ਸ਼ਾਹੀ ਦਸਤਾਰ ਸਿਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਣ। ਅਤੇ ਜਿਹੜਾ ਆਪਾਂ ਪੱਗ ਪਿੰਨ ਨੂੰ ਦੇ ਹੈਂਡ ਦੇ ਵਿੱਚ ਲਗਾਇਆ ਸੀਗਾ, ਆਪਾਂ ਲੜ ਨੂੰ ਉਹਦੇ ਪੱਗ ਪਿੰਨ ਦੇ ਥੱਲੇ ਲਿਆ ਕੇ ਜਿਹੜਾ ਕਿ ਲੜ ਨੂੰ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ। ਮੋੜਨ ਤੋਂ ਬਾਅਦ ਜਿੰਨੀ ਕੁ ਤੁਸੀਂ ਆਪਣੀ ਕਲਗੀ ਦੀ ਚੌੜਾਈ ਰੱਖਣੀ, ਉਨੀ ਕੁ ਆਪਣੀ ਕਲਗੀ ਦੀ ਚੌੜਾਈ ਰੱਖਦੇ ਹੋਏ ਲੜ ਨੂੰ ਥੋੜ੍ਹਾ ਟਾਈਟ ਕਰਕੇ ਖਿੱਚ ਕੇ ਆਪਾਂ ਜਿਹੜਾ ਕਿ ਲੜ ਨੂੰ ਲਗਾ ਦਾਂਗੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਦਸਤਾਰ ਕਿੱਦਾਂ ਦੀ ਲੱਗੀ। ਅਤੇ ਆਪਾਂ ਜਿਹੜੇ ਕਿ ਆਪਣਾ ਲੜ ਉੱਥੇ ਹੀ ਦੱਬ ਦਾਂਗੇ। ਕਈ ਵਾਰ ਕੀ ਕਰਦੇ ਨੇ, ਲੜ ਨੂੰ ਉੱਥੇ ਨਹੀਂ ਦੱਬਦੇ ਅਤੇ ਲੜ ਢਿੱਲਾ ਰਹਿ ਜਾਂਦਾ ਉਹਨਾਂ ਦਾ, ਕਈ ਵਾਰ ਨਿਕਲ ਵੀ ਜਾਂਦਾ। ਤਾਂ ਕੀ ਕਰਨਾ, ਆਪਾਂ ਉੱਤੇ ਪੱਗ ਪਿੰਨ ਵੀ ਲਗਾ ਲੈਣਾ ਇੱਕ। ਪੱਗ ਪਿੰਨ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਕੀ ਆ ਫਿਰ ਵੀ ਲੜ ਨੂੰ ਉੱਥੇ ਦੱਬ ਦੇਣਾ। ਅਤੇ ਜਦੋਂ ਹੁਣ ਆਪਾਂ ਸਿਰ ਢੱਕਣਾ ਜਿਹੜਾ ਆਪਾਂ ਪਹਿਲਾਂ ਲਗਾਇਆ ਸੀ, ਉਹਨੂੰ ਚੰਗੀ ਤਰ੍ਹਾਂ ਖਿੱਚ ਕੇ, ਖਿੱਚਣ ਤੋਂ ਬਾਅਦ ਉਹਨੂੰ ਖਿਲਾਰ ਲੈਣਾ। ਖਿਲਾਰਨ ਤੋਂ ਬਾਅਦ ਬਾਜ ਨਾਲ ਸੱਜੇ ਪਾਸੇ ਅਤੇ ਖੱਬੇ ਪਾਸੇ ਪ੍ਰੋਪਰ ਤਰੀਕੇ ਨਾਲ ਸਿਰ ਢੱਕਾਂਗੇ। ਸਿਰ ਢੱਕਣ ਤੋਂ ਬਾਅਦ ਬੈਕ ਲੜ ਆਪਾਂ ਬੈਕ ਤੋਂ ਪਿੰਚ ਕਰਕੇ ਬੈਕ ਲੜ ਆਪਾਂ ਸੱਜੇ ਪਾਸੇ ਤੇ ਖੱਬੇ ਪਾਸੇ ਮੋੜ ਕੇ ਚੰਗੀ ਤਰ੍ਹਾਂ ਲਗਾ ਦਾਂਗੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।